ਸਿੰਘ ਬਿੱਟੂ ਜਿੱਥੇ ਪੰਜਾਬ ਰਾਜਪਾਲ ਦੇ ਨਾਲ ਮੁਲਾਕਾਤ ਕਰਕੇ ਆਏ ਨੇ, ਤਾਂ ਉੱਥੇ ਹੀ ਸਿੱਧੀਆਂ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿ ਰਵਨੀਤ ਸਿੰਘ ਬਿੱਟੂ ਅੰਦਰੋਂ ਬਾਹਰ ਆ ਚੁੱਕੇ ਨੇ ਤੇ ਹੁਣ ਮੀਡੀਆ।
ਤਾਂ ਇਹੀ ਗੱਲ ਸੀ ਵੀ ਪਹਿਲਾਂ ਤਾਂ ਸਭ ਤੋਂ ਇਹੀ ਸੀ ਵੀ ਕਿਉਂਕਿ ਮੰਤਰੀ ਦੀ ਜ਼ਿੰਮੇਵਾਰੀ ਜਦੋਂ ਪ੍ਰਾਈਮ ਮਿਨਿਸਟਰ ਸਾਹਿਬ ਨੇ ਦਿੱਤੀ ਆ, ਕਿਉਂਕਿ ਇੱਕ ਸਟੇਟ ਹੈੱਡ ਹੋਣ ਨਾਤੇ ਗਵਰਨਰ ਸਾਹਿਬ ਨੂੰ ਮਿਲਣਾ, ਉਹਨਾਂ ਤੋਂ ਗਾਈਡੈਂਸ ਲੈਣੀ, ਉਹ ਵੀ ਬਹੁਤ ਜ਼ਰੂਰੀ ਸੀ, ਕਿਉਂਕਿ ਗਵਰਨਰ ਹੋਣ ਨਾਤੇ ਉਹ ਬਹੁਤ ਲੰਬੇ ਚਿਰ ਤੋਂ ਜਿਹੜਾ ਉਹ ਸਿਆਸਤ ਨਾਲ ਵੀ ਜੁੜੇ ਆ, ਸਮਾਜ ਸੇਵਾ ਨਾਲ ਵੀ ਜੁੜੇ ਆ, ਤੇ ਹਮੇਸ਼ਾ ਉਹਨਾਂ ਦੀਆਂ ਬੈਸਟ ਵਿਸ਼ਿਜ਼ ਨੇ ਜਿਹੜੀਆਂ ਉਹ ਮੇਰੇ ਨਾਲ ਰਹੀਆਂ। ਉਹ ਆਸ਼ੀਰਵਾਦ ਵੀ ਜਿਹੜਾ ਏ ਇੱਕ ਵੱਡਿਆਂ ਤੋਂ ਐਜ਼ ਏ ਗਵਰਨਰ ਹੋਣ ਨਾਤੇ ਉਹ ਤਾਂ ਸੂਬੇ ਦੇ ਬਾਰੇ ਕੀ ਹਾਲਾਤ ਨੇ, ਕਿਸ ਤਰੀਕੇ ਦੀਆਂ ਉਹਨਾਂ ਦੇ ਕੋਲ, ਕਿਉਂਕਿ ਬਹੁਤ ਹਰ ਚੀਜ਼ ਦੇ ਇਨਪੁਟਸ ਹੁੰਦੇ ਆ, ਕਿਸ ਤਰੀਕੇ ਨਾਲ ਸਟੇਟ 'ਚ ਅੱਗੇ ਕੀ ਕਰਨ ਵਾਲਾ ਏ, ਉਹ ਸਾਰੀਆਂ ਗੱਲਾਂ ਉਹਨਾਂ ਨਾਲ ਹੋਈਆਂ।
किन मुद्दों पर चर्चा करी बिट्टू साहब?
ਦੇਖੋ, ਸਭ ਤੋਂ ਜ਼ਰੂਰੀ ਤਾਂ ਅੱਜ ਲਾਅ ਐਂਡ ਆਰਡਰ ਆ, ਜਿਹੜਾ ਇਸ ਵੇਲੇ ਬਿਲਕੁਲ ਪੰਜਾਬ ਦਾ ਹਿੱਲਿਆ ਹੋਇਆ ਏ। ਲੁਧਿਆਣੇ 'ਚ ਮੈਂ ਜਿੱਥੋਂ ਆਪ ਆਉਣਾ ਏ, ਉਹਦੇ ਵਿੱਚ ਤੁਸੀਂ ਹਾਲਾਤ ਦੇਖਿਆ ਵੀ ਕੀ ਬਣੇ ਆ। ਕੱਲ੍ਹ ਹੀ ਗੁਰਦਾਸਪੁਰ 'ਚ ਦੇਖੋ ਤੁਸੀਂ ਕਿਸ ਤਰੀਕੇ ਨਾਲ ਦੁਬਾਰਾ ਉਹ ਸੀਨ ਯਾਦ ਆ ਗਿਆ ਵੀ ਇੰਨੀਆਂ ਗੋਲੀਆਂ ਨਾਲ ਵਿੰਨਿਆ ਹੋਇਆ, ਇੰਨਾ ਅਸਲਾ, ਕਿੱਥੋਂ ਇੰਨੀਆਂ ਗੋਲੀਆਂ ਚੱਲ ਰਹੀਆਂ। ਉਦੋਂ ਬਾਅਦ ਤੁਸੀਂ ਹੋਰ ਇੱਕ ਇੰਸੀਡੈਂਸ ਦੇਖ ਰਹੇ ਆ ਕਿਸ ਤਰੀਕੇ ਨਾਲ ਕੁੱਟਮਾਰ ਹੋ ਰਹੀ ਆ। ਤੇ ਇਹ ਤਮਾਸ਼ਾ ਹੋ ਕੀ ਰਿਹਾ ਏ? ਇਹ ਕਿਉਂ ਬਿਲਕੁਲ ਮਸ਼ੀਨਰੀ ਆ ਜਿਹੜੀ ਸਰਕਾਰ ਦੀ ਉਹ ਫੇਲ ਹੋ ਗਈ? ਕਿਤੇ ਨਾ ਕਿਤੇ ਜਿਹੜਾ ਕੰਟਰੋਲ ਆ ਗਵਰਨਮੈਂਟ ਦਾ ਉਹ ਕਿਤੇ ਨਾ ਕਿਤੇ ਹਿੱਲ ਚੁੱਕਿਆ ਏ, ਉਹ ਦਿਖ ਨਹੀਂ ਰਿਹਾ ਥੱਲੇ। ਕੋਈ ਕਮਾਂਡ ਜਿਹੜੀ ਹੁੰਦੀ ਆ, ਉਹ ਕਮਾਂਡ ਜਿਹੜੀ ਆ ਉਹ ਸਰਕਾਰ ਦੀ ਦਿਖ ਨਹੀਂ ਰਹੀ। ਜਿਹੜੇ ਮੰਤਰੀ ਨੇ ਉਹ ਕਹਿ ਰਹੇ ਆ ਵੀ ਸਾਡੇ ਕੋਲ ਕੋਈ ਸਾਡੇ ਕੁਛ ਨਹੀਂ ਪੱਲੇ, ਸਾਡੇ ਕੰਟਰੋਲ 'ਚ। ਜਿਹੜੇ ਸੀਐਮ ਸਾਹਿਬ ਨੇ ਉਹਨਾਂ ਦੇ ਪਤਾ ਲੱਗਦਾ ਏ ਹਾਵ ਭਾਵ ਤੋਂ ਵੀ ਸਾਰਾ ਕੁਛ ਆ ਜਿਹੜਾ ਉਹ ਦਿੱਲੀ ਚਲਾ ਗਿਆ। ਜਿਹੜਾ ਦਿੱਲੀ ਵਾਲੇ ਨੇ ਜਿਨ੍ਹਾਂ ਕੋਲ ਚਾਬੀ ਆ, ਕੰਟਰੋਲ ਆ, ਉਹ ਜੇਲ੍ਹ ਦੀਆਂ ਸਲਾਖਾਂ ਪਿੱਛੇ ਆ, ਤੇ ਫਿਰ ਕੰਮ ਚੱਲੂ ਕਿੱਥੋਂ? ਇਸ ਕਰਕੇ ਇਹ ਪੰਜਾਬ ਦਾ ਤਾਣਾ ਬਾਣਾ ਜਿਹੜਾ ਉਹ ਬਹੁਤ ਬੁਰੀ ਤਰ੍ਹਾਂ ਵਿਗੜ ਚੁੱਕਿਆ ਏ। ਤੇ ਹੁਣ ਉਹ ਸਾਰਾ ਤੰਤਰ ਆ ਜਿਹੜਾ ਇੱਕ ਇਲੈਕਸ਼ਨ ਜਿੱਤਣ ਨੂੰ ਜਿਹੜੀ ਆ ਉਹ ਜਲੰਧਰ ਵੈਸਟ ਦੀ, ਉਹਦੇ ਉੱਤੇ ਸਾਰਾ ਜੁਟਿਆ ਹੋਇਆ ਵੀ ਜਿਹੜਾ ਪਾਰਲੀਮੈਂਟ 'ਚ ਹਾਰ ਹੋਈ ਆ, ਹਜੇ ਕਿ ਇਹਨਾਂ ਦਾ ਕਾਂਗਰਸ ਤੇ ਆਮ ਆਦਮੀ ਦਾ ਅਲਾਇੰਸ ਸੀਗਾ, ਤੇ ਉਹਦੇ ਬਾਵਜੂਦ ਵੀ ਜਿਹੜਾ ਉਹ ਨਤੀਜੇ ਇਹਨਾਂ ਦੇ ਮੂਹਰੇ ਆ। ਤੇ ਇਸ ਕਰਕੇ ਉਹ ਹਾਲਾਤ ਨੇ ਜਿਹੜੇ ਜੇਲ੍ਹ 'ਚ ਸੀਐਮ ਵੀ ਉੱਥੇ ਦੇ, ਡਿਪਟੀ ਮੁੱਖ ਮੰਤਰੀ, ਹੋਰ ਵੀ ਇਹਨਾਂ ਦੇ ਲੋਕ ਜਿਹੜੇ ਕੁਝ ਬਾਹਰ ਬੂਰ ਭੱਜ ਗਏ ਸੀ ਉਹ ਹੁਣ ਆਏ ਨੇ। ਮੇਰਾ ਕਹਿਣ ਦਾ ਭਾਵ ਆ ਕੋਈ ਵਾਲੀ ਵਾਰਸ ਆ ਜਿਹੜਾ ਇਸ ਵੇਲੇ ਹੈ ਨਹੀਂ। ਮੈਂ ਤਾਂ ਆਪ ਗਵਰਨਰ ਸਾਹਿਬ ਨੂੰ ਇਹ ਗੱਲ ਕਹੀ ਆ ਵੀ ਆਉਣ ਵਾਲੇ ਦਿਨਾਂ 'ਚ ਚਾਹੇ ਤੁਸੀਂ ਚੀਫ ਮਿਨਿਸਟਰ ਸਾਹਿਬ ਨੂੰ ਉਹਨਾਂ ਨਾਲ ਗੱਲ ਕਰੋ, ਉਹਨਾਂ ਨੂੰ ਬੁਲਾਓ ਤੇ ਸਾਰੀ ਰਿਪੋਰਟ ਆ ਜਿਹੜੀ ਉਹ ਹੋਮ ਮਿਨਿਸਟਰੀ ਨੂੰ ਜਿਹੜੀ ਆ ਉਹ ਦੇਣੀ ਚਾਹੀਦੀ ਆ। ਮੈਂ ਵੀ ਆਪਣੇ ਵੱਲੋਂ ਦਊਂਗਾ। ਇਸ ਤਰੀਕੇ ਨਾਲ ਪੰਜਾਬ 'ਚ ਅਸੀਂ ਬਹੁਤ ਨੁਕਸਾਨ ਉਠਾਇਆ ਏ। ਪੰਜਾਬ ਬਹੁਤ ਪੈਂਤੀ ਹਜ਼ਾਰ ਤੋਂ ਉੱਤੇ ਲੋਕ ਸ਼ਹੀਦ ਹੋਏ, ਮਾਰੇ ਗਏ, ਉਹ ਇੱਕ ਵੱਖਰੀ ਗੱਲ ਆ। ਪਰ ਜਿਹੜੇ ਇੰਨੇ ਸਾਲ ਅਸੀਂ ਪਿੱਛੇ ਰਹਿ ਗਿਆ ਪੰਜਾਬ, ਅੱਜ ਫੇਰ ਪੰਜਾਬ 'ਚ ਕੋਈ ਇੰਡਸਟਰੀ ਨਹੀਂ ਆ ਰਹੀ। ਅੱਜ ਫੇਰ ਪੰਜਾਬ ਦੇ ਵਪਾਰੀ ਆ ਜਿਹੜੇ ਉਹ ਹੋਰ ਸੂਬਿਆਂ ਵੱਲ ਨੂੰ ਜਾ ਰਹੇ ਨੇ।
ਕੋਈ ਵੀ ਆਰਡਰ ਆ ਜਿਹੜਾ ਉਹ ਇੱਥੇ ਦੇਣ ਨੂੰ ਤਿਆਰ ਨਹੀਂਗੇ, ਕਿਉਂਕਿ ਫੈਕਟਰੀਆਂ ਹੈ ਜਿਹੜੀਆਂ, ਜੇ ਉੱਥੇ ਕੋਈ ਆਰਡਰ ਦਊਗਾ ਬਾਹਰੋਂ ਕੰਪਨੀਆਂ ਤਦ ਹੀ ਚੱਲੂਗਾ। ਉਹ ਕੋਈ ਦੇਣ ਨੂੰ ਤਿਆਰ ਨਹੀਂਗਾ ਵੀ ਪੰਜਾਬ 'ਚ ਹਾਲਾਤ ਕੀ ਬਣਨੇ ਆ। ਇੱਥੇ ਟੂਰਿਸਟ ਕੋਈ ਆਉਣ ਨੂੰ ਤਿਆਰ ਨਹੀਂਗਾ, ਇਨਵੈਸਟਰ ਕੋਈ ਆਉਣ ਨੂੰ ਤਿਆਰ ਨਹੀਂਗਾ, ਤੇ ਪੰਜਾਬ ਦਾ ਹਾਲਾਤ ਬਣਨਗੇ ਕੀ? ਕਿਸ ਤਰੀਕੇ ਨਾਲ ਆਪਣਾ ਪੰਜਾਬ ਜਿਹੜਾ ਜੀਐਸਟੀ ਪਹਿਲਾਂ ਹੀ ਕੁੱਲ ਸਤਾਈ ਸੌ ਕਰੋੜ ਰਹਿ ਗਿਆ ਏ, ਨਾਲ ਹਰਿਆਣਾ ਏ ਉਹਦਾ ਤੇਈ ਹਜ਼ਾਰ ਕਰੋੜ ਹੋਇਆ ਪਿਆ। ਮੈਨੂੰ ਇੱਕ ਗੱਲ ਹੋਰ ਮੈਂ ਤੁਹਾਡੇ ਮੂਹਰੇ ਕਹਿਣੀ ਚਾਹੁੰਦਾ ਵੀ ਜਿਹੜੀ ਸੈਂਟਰ, ਮੈਂ ਸਾਰੇ ਤਕਰੀਬਨ ਮਿਨਿਸਟਰੀਆਂ ਨਾਲ ਗੱਲ ਕੀਤੀ ਆ, ਸਾਰੇ ਸੂਬੇ ਕਿਤੇ ਨਾ ਕਿਤੇ ਵੱਖ-ਵੱਖ ਸਕੀਮਾਂ 'ਚ ਪੈਸਾ ਲੈ ਕੇ ਜਾ ਰਹੇ ਆ, ਪਰ ਜਿਹੜਾ ਸਾਡਾ ਸੂਬਾ ਏ ਪੰਜਾਬ, ਉਹ 'ਚੋਂ ਕਦੇ ਕੋਈ ਮੰਤਰੀ ਕਿਸੇ ਕੈਬਨਿਟ ਮੰਤਰੀ ਨੂੰ ਨਹੀਂ ਮਿਲਿਆ ਅੱਜ ਤੱਕ। ਤੁਸੀਂ ਮੈਨੂੰ ਦੱਸ ਦਿਓ ਕਿੰਨਾ ਦਿਨ ਹੋ ਗਏ ਸਹੁੰ ਚੱਕੀ ਨੂੰ ਸਰਕਾਰ ਨੂੰ, ਇੱਕ ਵੀ ਪੰਜਾਬ ਦਾ ਕੋਈ ਮੰਤਰੀ, ਕੋਈ ਵੀ ਪੰਜਾਬ ਦਾ ਮੰਤਰੀ ਜਾ ਕੇ ਸੈਂਟਰ ਮਿਨਿਸਟਰ ਨੂੰ ਕਿਸੇ ਬਜਟ ਆਉਣ ਵਾਲਾ ਏ, ਬਜਟ ਦੇ ਵਿੱਚ ਸਾਰੀਆਂ ਸਕੀਮਾਂ ਆਉਣੀਆਂ, ਸਾਰੇ ਸੂਬੇ ਆ ਕੇ ਮਿਲ ਰਹੇ ਆ, ਸਾਰੇ ਚੀਫ ਮਿਨਿਸਟਰ ਆ ਕੇ ਮਿਲ ਰਹੇ ਆ, ਤੇ ਸਾਡਾ ਕੋਈ ਵੀ ਚੀਫ ਮਿਨਿਸਟਰ ਨਹੀਂ, ਸਾਡਾ ਕੋਈ ਮੰਤਰੀ ਨਹੀਂ ਉੱਥੇ ਜਾ ਕੇ ਆਪਣੀ ਗੱਲ ਤਾਂ ਰੱਖੇ ਕੋਈ ਪੰਜਾਬ ਦੇ ਬਾਰੇ। ਪਹਿਲਾਂ ਹੀ ਪੰਜਾਬ ਦੇ ਕੋਲ ਤਾਂ ਧੇਲਾ ਹੈ ਨਹੀਂ, ਸੈਂਟਰ ਤੋਂ ਇਹ ਸਕੀਮਾਂ 'ਚ ਹਿੱਸੇਦਾਰੀ ਆ ਜਿਹੜੀ ਉਹ ਲੈਣ ਨਹੀਂ ਜਾਂਦੇ। ਪਤਾ ਨਹੀਂ ਕਿਸ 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 ਆਕੜ 'ਚ ਨੇ। ਜਾਂ ਤਾਂ ਕੇਜਰੀਵਾਲ ਦਾ ਇਹ ਹੁਕਮ ਆ ਵੀ ਤੁਸੀਂ ਉਹਨਾਂ ਦੀ ਲੜਾਈ ਪਰਸਨਲ ਬਣਾਈ ਹੋਈ ਆ ਵੀ ਕਿਸੇ ਮੰਤਰੀ ਨੂੰ ਜਾਂ ਸੀਐਮ ਨੂੰ ਉਹ ਜਾਣ ਨਹੀਂ ਦਿੰਦੇ। ਦੂਜੀ ਗੱਲ ਇਹ ਵੀ ਆ ਕਿਉਂਕਿ ਕੇਜਰੀਵਾਲ ਜੇਲ੍ਹ 'ਚ ਨੇ, ਉਹ ਰੋਪਬਾਜ਼ੀ ਕਰਦੇ ਆ, ਇਹ ਉਸ ਦੇ ਡਰ ਤੋਂ ਬਾਏ, ਉਹਨਾਂ ਦੇ ਡਰ ਤੋਂ ਨਾ ਸੀਐਮ ਨਾ ਕੋਈ ਮੰਤਰੀ ਆ ਜਿਹੜਾ ਕੇਂਦਰ 'ਚ ਜਾਂਦਾ ਏ ਤੇ ਮਿਨਿਸਟਰੀਆਂ ਨਾਲ ਗੱਲ ਕਰਦਾ। ਨੁਕਸਾਨ ਕਿਹਦਾ ਹੋ ਰਿਹਾ? ਨੁਕਸਾਨ ਇਹਦਾ ਜਿਹੜਾ ਪੰਜਾਬ ਨੂੰ ਉਠਾਉਣਾ ਪੈ ਰਿਹਾ, ਪੰਜਾਬ ਦੇ ਲੋਕਾਂ ਨੂੰ ਉਠਾਉਣਾ ਪੈ ਰਿਹਾ। ਉਦੋਂ ਬਾਅਦ ਕੋਈ ਇਹਨਾਂ ਦਾ ਸੈਕਟਰੀ, ਕੋਈ ਆਫੀਸਰ ਉਹ ਨਹੀਂ ਜਾ ਸਕਦਾ ਕਿਉਂਕਿ ਸੀਐਮ ਦੇ ਹੁਕਮ ਨੇ। ਕੋਈ ਆਪਣੇ ਕਾਊਂਟਰ ਪਾਰਟ ਕੋਈ ਤਾਂ ਮੈਨੂੰ ਦੱਸੋ ਕਿਸੇ ਵੀ ਮਿਨਿਸਟਰੀ ਦਾ ਸੈਕਟਰੀ ਉੱਥੇ ਜਾ ਕੇ ਕਿਸੇ ਸੈਕਟਰੀ ਨੂੰ ਮਿਲਿਆ ਹੋਵੇ, ਕਿਸੇ ਜੁਆਇੰਟ ਸੈਕਟਰੀ ਨੂੰ ਮਿਲਿਆ ਹੋਵੇ? ਬਿਲਕੁਲ ਨਹੀਂ। ਤੇ ਬਜਟ ਜਿਹੜਾ ਹੈ ਉਹ ਦਸ ਦਿਨ ਨੂੰ, ਪੰਦਰਾਂ ਦਿਨ ਨੂੰ ਆਉਣ ਨੂੰ ਤਿਆਰ ਆ, ਤੇ ਪੰਜਾਬ ਨੂੰ ਮਿਲੂਗਾ ਕਿਵੇਂ ਕੁਛ? ਅਸੀਂ ਖਾਲੀ ਰਹਿ ਜਾਂਗੇ ਫੇਰ ਉਸ ਤੋਂ। ਇਸ ਕਰਕੇ ਮੈਂ ਮੀਡੀਆ ਰਾਹੀਂ ਇਹ ਮੈਂ ਤੁਹਾਡੇ ਰਾਹੀਂ ਵੀ ਕਹਿਣਾ, ਤੇ ਮੈਂ ਗਵਰਨਰ ਸਾਹਿਬ ਨੂੰ ਵੀ ਇਹ ਗੱਲ ਕੀਤੀ ਆ, ਮੈਂ ਹੋਰ ਮੁੱਖ ਮੰਤਰੀ ਸਾਹਿਬ ਨੂੰ ਵੀ ਪਹਿਲਾਂ ਕੀਤੀ ਸੀ, ਹੁਣ ਇਲੈਕਸ਼ਨਾਂ ਤੋਂ ਵਿਹਲੇ ਹੋ ਜਾਣਗੇ ਮੈਂ ਫੇਰ ਕਰੂੰਗਾ ਵੀ ਭਾਈ ਸਾਹਿਬ ਸੈਂਟਰ ਦੇ ਵਿੱਚ ਵੱਖ-ਵੱਖ ਸਕੀਮਾਂ 'ਚ ਪੈਸਾ ਲੈਣ ਲਈ ਉੱਥੇ ਦਿੱਲੀ ਪਹੁੰਚੋ, ਉੱਥੇ ਮਹਿਕਮਿਆਂ ਨਾਲ ਗੱਲ ਕਰੋ, ਉੱਥੇ ਮਿਨਿਸਟਰੀਆਂ ਨਾਲ ਗੱਲ ਕਰੋ। ਇੱਥੇ ਤਾਂ ਜੋ ਹਾਲਾਤ ਤੁਸੀਂ ਪੰਜਾਬ ਦੇ ਬਣਾਏ ਹੋਏ ਆ ਉਹ ਲੋਕਾਂ ਦੇ ਮੂਹਰੇ ਆ, ਪਰ ਲੋਕਾਂ ਨੂੰ ਵੱਖ-ਵੱਖ ਸੈਂਟਰ ਦਾ ਜਿਹੜਾ ਹਿੱਸਾ ਲੈਣਾ ਉਹ ਤਾਂ ਪੰਜਾਬ ਦੇ ਲੋਕਾਂ ਨੂੰ ਦਵਾਓ।
और बिट्टू जी, अमृतपाल का एक ट्वीट आया, आपको लगता है कि वो डॉक्टर है, उसने किया है, नहीं किया है, और वो अपनी मदर की स्टेटमेंट को वो कॉन्ट्राडिक्ट कर रहा है?
देखो, कहीं ना कहीं जो अमृतपाल लोगों ने एमपी चुना है और एमपी की वक्त जब इलेक्शन से पहले भी आप ओथ लेते हैं देश के लिए, अपने संविधान के लिए, वो भी ली, और उसके बाद वो पांच तारीख को अमृतपाल शपथ लेके गए हैं अपने संविधान और कॉन्स्टिट्यूशन की। वही बात उनकी माताजी ने कही है भाई उन्होंने अब जो कॉन्स्टिट्यूशन संविधान की ओथ ली है तो वो अपने देश का और पंजाब का ही भला करेंगे, उससे किसी खालिस्तान का भला थोड़ी उन्होंने करना है या खालिस्तान की थोड़ी बात करनी है। तो यही बात कही है। इसमें कई शक्तियां हैं जो पीछे से मेरी ख्याल से फैमिली के ऊपर भी और जो भी हैंडल कर रहे हैं ये उनके ऊपर भी कहीं ना कहीं प्रेशर है, वो वो दिखाई दे रहा है। तो मैं तो यही कहूंगा, उनके माता जी बहुत उन्होंने अच्छी बात की है, हमें उनको सपोर्ट करनी चाहिए। और बार बार अब जो उन्होंने बात कह दी है उससे ये उनके ऊपर कोई प्रेशर भी नहीं डालना चाहिए। तो मुझे लग रहा था भी कहीं ना कहीं जब उन्होंने दोबारा बात की है उनके ऊपर प्रेशर था, उनकी आवाज़ में ये झलक आ रही थी भी उनके ऊपर कोई ना कोई दबाव है जो पीछे से डाला जा रहा है। लेकिन लोगों ने वोट देश के कानून के हिसाब से डाली है वोट, और उन्होंने जो अपनी ओथ ली है वो उन्होंने देश के कानून और संविधान के माध्यम से ली है।
सर, कल ना लुधियाना गए थे गवर्नर साहब, जो इंसिडेंट हुआ उसको लेकर आज जो प्रेस कॉन्फ्रेंस हुई कांग्रेस की, उसमें प्रताप सिंह बाजवा का कहना था कि गवर्नर साहब सिद्धू मूसेवाले के मर्डर के टाइम पे उनके घर क्यों नहीं गए?
नहीं, देखो, मेरी ख्याल मुझे समझ नहीं आता कि गवर्नर साहब एक पोस्ट ऐसी है जिसपे पॉलिटिक्स तो नहीं होनी चाहिए। गवर्नर जी, गवर्नर साहब को तो छोड़ना चाहिए, पर ये बदकिस्मती है कि हर जगह पॉलिटिक्स ही हो रही है, पॉलिटिक्स से ऊपर कुछ नहीं। बाकी पार्टियों के ऊपर आपने बात करनी है।